ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਵਾਤਾਵਰਨ ਪ੍ਰੇਮੀਆਂ ਦੇ ਵੱਲੋਂ ਅੱਜ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ, ਜਿਸ ਨੂੰ ਲੈ ਕੇ ਵੱਖ-ਵੱਖ ਸੰਸਥਾਵਾਂ ਤੇ ਸਮਾਜ ਸੇਵੀ ਸੰਸਥਾਵਾਂ ਸ਼ਾਮਲ ਹੋਈਆਂ ਨੇ। ਪੰਜਾਬ ਭਰ ਦੇ ਵਿੱਚੋਂ ਵੱਖ-ਵੱਖ ਜਗ੍ਹਾਵਾਂ ਤੋਂ ਜਿਹੜਾ ਪਾਣੀ ਹੈ, ਉਸੇ ਨੂੰ ਲੈ ਕੇ ਮੋਰਚਾ ਲਾਇਆ ਗਿਆ ਤੇ ਲੋਕਾਂ ਨੂੰ ਵਿਖਾਇਆ ਗਿਆ ਕਿ ਕਿਵੇਂ ਪਾਣੀ, ਜਿਹੜਾ ਕਿ ਕੁਦਰਤ ਦਾ ਇੱਕ ਅਨਮੋਲ ਸਰੋਤ ਹੈ, ਉਸ ਨੂੰ ਬਦਲਿਆ ਜਾ ਰਿਹਾ ਹੈ, ਪਾਣੀ ਨੂੰ ਕਿਸ ਕਦਰ ਪਲੀਤ ਕਰ ਦਿੱਤਾ ਗਿਆ। ਇਹ ਵੀ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਵੱਡੀ ਕੈਮੀਕਲ ਫੈਕਟਰੀਆਂ ਤੇ ਸ਼ਰਾਬ ਬਣਾਉਣ ਵਾਲੀਆਂ ਕੰਪਨੀਆਂ ਤੇ ਇਸ ਦੇ ਨਾਲ ਹੀ ਉਹਨਾਂ ਦੇ ਬੋਤਲਾਂ ਦੇ ਵਿੱਚ ਸੈਂਪਲ ਭਰੇ ਨੇ ਤੇ 250 ਤੋਂ ਲੈ ਕੇ 480 ਫੁੱਟ ਤੱਕ ਡੂੰਘੇ ਪਾਣੀ ਦੇ ਰੰਗ ਨੂੰ ਵਿਖਾਇਆ ਗਿਆ, ਜਿੱਥੇ ਹੈਰਾਨ ਤੇ ਪਰੇਸ਼ਾਨ ਕਰਨ ਵਾਲੇ ਸੈਂਪਲ ਸਾਹਮਣੇ ਆਏ ਨੇ।
ਮੇਰਾ ਜਗਮੀਤ ਸਿੰਘ ਆ ਜੀ।
ਹਾਂਜੀ, ਇਹ ਕਿਹੜੇ ਕਿਹੜੇ ਪਿੰਡਾਂ ਦਾ ਪਾਣੀ ਲੈ ਕੇ ਆਏ?
ਇਹ ਪਿੰਡ ਹਮੀਰਾ, ਨਵੀਂ ਆਬਾਦੀ ਹਮੀਰਾ, ਜਗਜੀਤ ਨਗਰ ਹਮੀਰਾ, ਮੁਰਾਰ, ਇੱਦਾਂ ਆਲੇ ਦੁਆਲੇ ਦੇ ਜਿਹੜੇ ਸਾਰੇ ਪਿੰਡ ਆ, ਇਹ ਉਹਨਾਂ ਦਾ ਪਾਣੀ ਆ। ਅਸੀਂ ਭਰ ਕੇ ਲੈ ਕੇ ਆਏ ਆ। ਬਕਾਇਦਾ ਜਿਹੜਾ ਟਿਊਬਵੈੱਲਾਂ ਦਾ ਪਾਣੀ ਆ, ਉਹਨਾਂ ਦੇ ਉੱਤੇ ਮੋਟਰ ਲਿਖਿਆ ਗਿਆ। ਜਿਹੜੇ ਘਰਾਂ ਦੇ ਸਮਰਸੀਬਲ ਬੋਰ ਆ ਪਾਣੀ ਆ, ਉਹਨਾਂ ਦੇ ਉੱਤੇ ਆ ਲਿਖਿਆ ਗਿਆ 485 ਫੁੱਟ ਦਾ ਪਾਣੀ ਆ ਇਹ ਘਰਾਂ ਦਾ।
ਕੀ ਕਾਰਨ ਹੈ ਪਾਣੀ ਇੰਨਾ ਖਰਾਬ ਆ ਰਿਹਾ?
ਕਾਰਨ ਜਿਹੜੀ ਜਗਜੀਤ ਇੰਡਸਟਰੀ ਆ, ਲੰਮੇ ਸਮੇਂ ਤੋਂ ਧਰਤੀ ਹੇਠਾਂ ਬੋਰ ਕੀਤੇ ਆ ਉਹਨੇ, ਉਹ ਜਿਹੜਾ ਪਾਣੀ ਆ ਉਹਦੀ ਵੇਸਟੇਜ ਆ, ਉਹ ਧਰਤੀ ਹੇਠਾਂ ਸੁੱਟ ਰਹੀ ਆ ਲੰਮੇ ਸਮੇਂ ਤੋਂ ਇਹ ਫੈਕਟਰੀ। ਉਹਦੇ ਕਰਕੇ ਇਲਾਕੇ ਭਰ ਦਾ ਸਾਰਾ ਪਾਣੀ ਖਰਾਬ ਆ।
ਪਾਣੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਪ੍ਰਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ?
ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲਾ।
ਕੀ ਕਹਿਣਾ ਚਾਹੋਗੇ ਅੱਜ ਕਾਲੇ ਪਾਣੀ ਨੂੰ ਲੈ ਕੇ ਜਿਹੜੇ ਸਾਰੇ ਇਕੱਠੇ ਨੇ ਪੰਜਾਬ?
ਇਹ ਤਾਂ ਹੁਣ ਆਪਾਂ ਕਹਿ ਦਿੰਦੇ ਨਾ ਬੁੱਢੇ ਨਾਲੇ ਦਾ ਪਾਣੀ ਸਤਲੁਜ 'ਚ ਪੈ ਰਿਹਾ, ਪਰ ਸਾਡੇ ਪਿੰਡ ਦਾ ਜਿਹੜਾ ਪਾਣੀ ਆ, ਤਕਰੀਬਨ ਜੇ ਵੀ ਕਿਸੇ ਵੀ ਬੋਰ 'ਚੋਂ ਆਪਾਂ ਪਾਣੀ ਕੱਢਦੇ ਆ, ਉਹਦਾ ਰੰਗ ਆਹੀ ਆ। ਆਹ ਸਾਰੀਆਂ ਵੱਖ-ਵੱਖ ਥਾਵਾਂ ਤੋਂ ਅਸੀਂ ਭਰਿਆ ਹੋਇਆ ਪਾਣੀ ਤੇ ਸਾਡੇ ਪਿੰਡ ਦਾ ਜਿਹੜਾ ਕਿ ਜਗਜੀਤ ਇੰਡਸਟਰੀ ਨੇ ਜਿਹੜਾ ਗੰਦਾ ਪਾਣੀ ਸੀ, ਲਾਹਣ ਵਾਲਾ ਪਾਣੀ ਸੀ, ਉਹਨੂੰ ਬੋਰ ਕਰਕੇ ਧਰਤੀ ਵਿੱਚ ਪਾਉਣ ਕਰਕੇ ਸਾਡੇ ਸਾਰੇ ਪਿੰਡ ਦਾ ਜਿਹੜਾ ਰੰਗ ਇਸੇ ਤਰ੍ਹਾਂ ਦਾ ਹੋ ਗਿਆ। ਹੁਣ ਉੱਥੇ ਇੱਕ ਇਥਨੌਲ ਦਾ ਪਲਾਂਟ ਲਗਾਉਣ ਜਾ ਰਹੇ ਆ, ਜਿਸ ਦਾ ਅਸੀਂ ਸਾਰੇ ਪਿੰਡ ਦੇ ਇਲਾਕਾ ਨਿਵਾਸੀ ਵਿਰੋਧ ਕਰਦੇ ਆ, ਕਿਉਂਕਿ ਉਹਨਾਂ ਕੋਲੋਂ ਜਿਹੜਾ ਇਥਨੌਲ ਦਾ ਪਲਾਂਟ ਲੱਗਣ ਨਾਲ ਉਹਨਾਂ ਨੂੰ ਹੋਰ ਉਹਦੇ ਵਾਸਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਦੀ ਲੋੜ ਪੈਣੀ ਆ ਤੇ ਜਿਹੜਾ ਦੂਸਰਾ ਪਾਣੀ ਉਹ ਕੈਮੀਕਲ ਵਾਟਰ ਆ, ਉਹ ਵੀ ਉਹਨਾਂ ਨੇ ਸਾਡਾ ਜਿਹੜਾ ਪਾਣੀ ਆ ਉਹ ਧਰਤੀ ਵਿੱਚ ਘੱਲਣਾ, ਤਾਂ ਕਿ ਸਾਡਾ ਤਾਂ ਪਹਿਲਾਂ ਹੀ ਪਾਣੀ ਬਹੁਤ ਖਰਾਬ ਆ ਸਾਡੀ।
ਭਾਈ, ਇਹ ਹੱਥ 'ਚ ਪੈਟਰੋਲ ਫੜਿਆ ਹੋਇਆ ਤੁਸੀਂ?
ਨਹੀਂ, ਇਹ ਪਾਣੀ ਆ ਜੀ, ਪਾਣੀ ਆ ਇਹ। ਇਹਦੇ ਉੱਪਰ ਵੀ ਲਿਖਿਆ ਹੋਇਆ, ਜਿਨ੍ਹਾਂ ਦੇ ਘਰੋਂ ਪਾਣੀ ਭਰਿਆ ਉਹਨਾਂ ਦੇ ਉੱਪਰ ਲਿਖਿਆ ਹੋਇਆ ਆ। ਦਰਸ਼ਨ ਸਿੰਘ ਦੇ ਘਰੋਂ ਪਾਣੀ ਭਰਿਆ ਹੋਇਆ। ਸਕੂਲ ਆ ਸਾਡਾ ਉੱਥੇ, ਇੱਕ ਸਕੂਲ ਆ ਸਾਡੇ ਪਿੰਡ ਆ, ਉੱਥੋਂ ਉੱਤੇ ਪਾਣੀ ਲਿਖਿਆ ਵੀ ਕਿੰਨੇ ਫੁੱਟ ਬੋਰ ਆ। ਆ 230 ਫੁੱਟ ਬੋਰ ਆ ਪਾਣੀ। ਸਾਡੇ ਪਾਣੀ ਡਬਲ ਫਿਲਟਰ ਕਰਕੇ ਤੁਸੀਂ ਪਾਣੀ ਪੀਂਦੇ ਆ, ਜਿਹੜੀ ਵਾਟਰ
ਲੱਗਦਾ ਜੀ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ।
ਬਿਲਕੁਲ ਜੀ, ਸਾਡੇ ਕਿਡਨੀਆਂ ਜਿਹੜੀਆਂ ਬੱਚਿਆਂ ਦੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਅਸੀਂ ਫੈਕਟਰੀ ਨੂੰ, ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਸਾਡੇ ਪਿੰਡ ਦਾ ਜਿਹੜਾ ਪਾਣੀ ਸੋਰਸ ਜਿਹਨੇ ਖਰਾਬ ਕੀਤੇ, ਇੰਡਸਟਰੀ ਨੂੰ ਤੇ ਆਪਣੇ ਜਿਹੜੇ ਸਾਡਾ ਉੱਥੇ ਹੈਗਾ ਪ੍ਰਸ਼ਾਸਨ ਹੈ, ਅਸੀਂ ਉਹਨੂੰ ਜ਼ਿੰਮੇਵਾਰ ਸਮਝਦੇ ਹਾਂ।
ਇਹ ਅੱਡ ਅੱਡ ਪਿੰਡਾਂ ਦਾ ਪਾਣੀ ਹੈ ਜੀ ਇਹ?
ਇਹ ਇੱਕ ਪਿੰਡ ਦਾ ਪਾਣੀ ਆ, ਬਾਕੀ ਪਿੰਡਾਂ ਦਾ ਪਾਣੀ ਵੀ ਹੈਗਾ ਸਾਡੇ ਕੋਲ ਗੱਡੀ 'ਚ ਪਿਆ। ਸਾਡੇ ਲਾਗੇ ਚਾਰ, ਸਾਡੇ ਪਿੰਡ ਸਾਡੇ ਚਾਰ
ਤਕਰੀਬਨ ਆਲੇ ਦੁਆਲੇ ਦੇ ਪਿੰਡਾਂ ਦਾ ਪਾਣੀ ਵੀ ਭਰ ਕੇ ਲੈ ਕੇ ਆਏ ਆ ਤੇ ਸੈਂਪਲਿੰਗ ਕਰਾਈ ਗਈ ਆ ਪਹਿਲਾਂ, ਉਹਦੀ ਰਿਪੋਰਟਸ ਵੀ ਨਾਲ ਲੱਗੀ ਆ ਵੀ ਜਿਹੜੀ ਰਿਪੋਰਟ ਦੇ ਵਿੱਚ ਸਾਫ਼ ਲਿਖਿਆ ਗਿਆ।
ਖੜ ਗਏ, ਖੜ ਗਏ ਬਈ।
ਹਾਂਜੀ।